ਇਹ ਸੰਗਤ ਜੀ ਦਰਸ਼ਨ ਕਰ ਰਹੇ ਹੋ ਪੰਜ ਪਿਆਰਿਆਂ ਦੇ ਸਵਾਰੀ ਵਾਲਾ ਘੋੜਾ ਜਿਸ ਦਾ ਨਾਮ ਪਵਨ ਆ। ਤੇ ਇੱਕ ਚੀਜ਼ ਹੈਗੀ ਯਾਰ, ਮੈਂ ਇੱਕ ਚੀਜ਼ ਵੇਖੀ ਆ ਕਿ ਜਿੰਨੇ ਵੀ ਘੋੜੇ ਆ ਨਾ ਇੱਥੇ ਸਾਰੇ ਹੱਟੇ ਖੱਟੇ ਯਾਰ, ਸਾਰੇ ਦੀਆਂ ਸਿਹਤਾਂ ਐ ਓਕੇ ਰਿਪੋਰਟ। ਚੈੱਕ ਕਰੋ, ਇਹ ਵੀ ਪੰਜਾਂ ਪਿਆਰਿਆਂ ਦੀ ਅਹ, ਜਿਹੜੀ ਆ ਉਹਨਾਂ ਚੋਂ ਇੱਕ ਸਵਾਰੀ ਆ, ਇਹਦਾ ਨਾਂ ਜੋਧਾ ਆ। ਤੇ ਯੋਧਾ ਐ ਲਿਸ਼ਕਦਾ ਹੋਇਆ ਪੂਰਾ ਦਮਨ। ਮੈਂ ਕਿਹਾ ਯੋਧਾ ਚੈੱਕ ਕਰ ਲੂੰ
ਓਹ ਹੋ ਹੋ, ਕਿਆ ਹੀ ਮੇਰਾ ਘੱਟੋ ਘੱਟ ਨੇ ਸੱਠ ਤੋਂ ਉੱਪਰ ਇੰਚ ਹੋਣਾ ਸੀ, ਸੱਠ ਇੰਚ ਤੋਂ ਉੱਪਰ ਹੋਣਾ।
ਕਿ ਹਨਾ। ਆਹ ਹੋਏ ਹੋਏ, ਜੋਧਾ ਰੰਗ ਵੀ ਜੋਧਾ ਦਾ ਨਾ,
ਕਿੱਡਾ ਪਲਿਆ ਕਰਨਾੜਾ। ਇੱਧਰ ਆਉਂਦੇ ਨਾ ਹਰ ਸ਼ਾਮ ਨੂੰ, ਖੁਰਾਕ ਵੀ ਪੂਰੀ ਫਿਰ।
ਉਹ ਬੜਾ ਸੋਹਣਾ ਯਾਰ ਜੋਧਾ। ਹਾਂ, ਇਹ ਵੀ ਪੰਜਾਂ ਪਿਆਰਿਆਂ ਚੋਂ ਆ ਤੇ ਇਹ ਵੀ ਪੰਜਾਂ ਪਿਆਰਿਆਂ ਚੋਂ ਸਵਾਰੀ ਆ। ਇਹ ਦਿਲਸ਼ੇਰ ਆ, ਦਿਲਸ਼ੇਰ, ਦਿਲਸ਼ੇਰ, ਆਈ ਸ਼ੇਰਾ। ਸੋ ਇਹ ਦਿਲਸ਼ੇਰ ਆ, ਇਹ ਵੀ ਪੰਜਾਂ ਪਿਆਰਿਆਂ ਚੋਂ ਆ। ਪ੍ਰੋਪਰ ਇੱਕ ਨਾ ਰੀਲ ਬਣਾ ਲਾ ਇੱਕ ਸਾਰਿਆਂ ਦੀ, ਹਾਂ ਸਾਰੀ ਬਣਾ ਲਾ ਇੱਕ, ਬੜੀ ਸੋਹਣੀ ਬਣੂਗੀ। ਤੇ ਇਹ ਵੀ ਅਹ, ਪੰਜਾਂ ਪਿਆਰਿਆਂ ਦੀ ਸਵਾਰੀ ਆ, ਇਹਦਾ ਨਾਮ ਨਿਹਾਲ ਆ, ਨਿਹਾਲ ਸਿਆਂ। ਇਹ ਜਦੋਂ ਵੀ ਯਾਰ ਤੁਸੀਂ ਆਓ ਹਜੂਰ ਸਾਹਿਬ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਰਸ਼ਨ ਕਰਨ, ਤੇ ਇਹਨਾਂ ਘੋੜਿਆਂ ਦੇ ਦਰਸ਼ਨ ਜ਼ਰੂਰ ਕਰਕੇ ਜਾਓ। ਇਹ ਵੀ ਪੰਜਾਂ ਪਿਆਰਿਆਂ ਦੀ ਸਵਾਰੀ ਦਾ ਘੋੜਾ, ਇਹਦਾ ਨਾਮ ਬਾਬਾ ਆ। ਬਾਬਾ ਬਾਬਾ ਹੁਣੀ ਖਾਣ ਚ ਮਸਤ ਨੇ। ਸੋ ਜਿੰਨੇ ਵੀ ਹੁਣ ਘੋੜੇ ਤੁਹਾਨੂੰ ਵਿਖਾਏ ਆ, ਇਹ ਸਾਰੇ ਪੰਜਾਂ ਪਿਆਰਿਆਂ ਦੇ ਅੱਗੇ ਵੰਸ਼ ਚੋਂ ਆ। ਇਹ ਸਾਗਰ ਆ, ਪੜੋ ਨਾ ਉਹਦੇ ਉੱਪਰ, ਇਹ ਸਾਗਰ ਨੇ, ਇਹ ਵੀ ਪੰਜਾਂ ਪਿਆਰਿਆਂ ਚੋਂ ਵੰਸ਼ਜ ਆ ਅੱਗੇ। ਸੋ ਹੋਰ ਚੱਲਦੇ ਆ, ਬਾਕੀ ਸਾਰੇ ਘੋੜਿਆਂ ਦੇ ਤੇ ਬੇਲੇ ਆ। ਵੇਖੋ,
ਇਹਦਾ ਨਾਮ ਕੀ ਮਾਮੂ?
ਇਹਦਾ ਨਾਂ ਨਹੀਂ ਪਤਾ ਵੀ, ਇਹਦਾ ਲਿਖਿਆ ਨਹੀਂ ਇਹਨਾਂ ਨੇ।
ਹਾਂ, ਚਲੋ।
ਸਰੀਰ ਕੱਦ ਕਾਠ ਓਕੇ ਰਿਪੋਰਟ ਯਾਰ ਇਹਨਾਂ ਦੇ।
ਕਿੱਥੇ ਗਿਆ? ਕੀ?
ਸੋ ਅੱਗੇ ਇਹ ਬੱਚੇ ਆ ਅੱਗੇ, ਇੱਧਰ ਦੇਖੋ, ਜਿੰਨੇ ਵੀ ਘੋੜੇ ਆ ਨਾ ਤਬੇਲੇ 'ਚ ਸਾਰੇ ਤੁਹਾਨੂੰ ਦਿਖਾਵਾਂਗੇ ਇੱਕ ਇੱਕ ਕਰਕੇ। ਜਿਹੜੇ ਤੇ ਸ਼ੌਕੀਨਨ ਨੇ ਘੋੜਿਆਂ ਦੇ ਹਨਾ ਜੀ, ਘੋੜੀਆਂ ਘੋੜੀਆਂ ਰੱਖਣ ਦੇ ਸ਼ੌਕੀਨਨ ਨੇ, ਪਰ ਉਹਨਾਂ ਨੂੰ ਤੇ ਸਾਰੀ ਵੀਡੀਓ ਜ਼ਰੂਰ ਸਮਝ ਆਊਗੀ ਕਿ ਕੀ ਹੁੰਦਾ। ਹਾਂਜੀ ਹਾਂਜੀ, ਨਾਲ ਹੀ ਇੱਥੇ ਫੋਟੋ ਖਿਚਾ ਲਓ ਖਜ਼ਾਨੀ ਦੇ।
ਫੋਟੋ ਖਿਚਾ ਲਓ।
ਸੋ ਹਰ ਕਿਸੇ ਦੀ ਦੇਖ ਰੇਖ ਫਿਰ ਇਹ ਬਾਬਾ ਜੀ ਹੁਣੀ ਕਰਦੇ। ਬਾਬਾ ਜੀ, ਸਾਰੀ ਫਿਰ ਦੇਖ ਰੇਖ ਤੁਸੀਂ ਕਰਦੇ ਹੋ ਇੱਥੇ?
ਹਾਂ, ਸਾਰੇ ਸੇਵਾ ਕਰਦੇ।
ਸਾਰੀ ਸੇਵਾ ਫਿਰ ਇਹਨਾਂ ਦੀ ਤੁਸੀਂ ਸਾਂਭਦੇ ਹੋ?
ਹਾਂਜੀ।
ਕਿੰਨਾ ਟਾਈਮ ਖੁਰਾਕ ਹੁੰਦੀ ਇਹਨਾਂ ਦੀ ਫਿਰ?
ਇਹ ਆਪਣੇ ਹਮਾਰੀ ਇਧਰ ਲੋ, ਹਮਾਰੇ ਨਾਲ ਲੋ।
ਹਾਂਜੀ ਹਾਂਜੀ ਹਾਂਜੀ। ਕਿੰਨੇ ਟਾਈਮ ਖੁਰਾਕ ਹੁੰਦੀ ਇਹਨਾਂ ਦੀ?
ਦੋ ਟਾਈਮ ਖੁਰਾਕ ਹੁੰਦੀ, ਦੋ ਟਾਈਮ ਚਾਰਾ, ਇੱਕ ਟਾਈਮ ਇਸ਼ਨਾਨ ਪਾਣੀ।
ਹੂੰ ਹੂੰ ਰੋਜ਼ ਇਸ਼ਨਾਨ ਕਰਾਉਂਦੇ ਹੋ?
ਪੀਲੇ ਹਰ ਰੋਜ਼ ਸਵੇਰੇ।
ਸਵੇਰੇ ਇਸ਼ਨਾਨ ਕਰਾਉਂਦੇ ਫਿਰ। ਤੇ ਜਿਹੜੇ ਜਿਹੜੀ ਤਖਤ ਸਾਹਿਬ ਲੈ ਕੇ ਆਉਂਦੇ ਆ ਫਿਰ ਉਹ ਪਹਿਲੇ ਨੰਬਰ ਤੇ ਜਿਹੜਾ ਬਾਬਾ ਜੀ ਦਾ ਘੋੜਾ ਅਨਮੋਲ ਸਿੰਘ ਬਾਬਾ, ਠੀਕ ਹੈ, ਠੀਕ ਹੈ।
ਉਹ ਜਾਂਦਾ ਆਕੜਾ।
ਉਹ ਰੋਜ਼ ਤਾਂ ਤਖਤ ਸਾਹਿਬ ਦੇ ਬਾਹਰ ਰੋਜ਼ ਦਰਸ਼ਨ ਕਰਾਉਂਦੇ ਆ?
हाँ भाई, पानी बारिश गिरी तो नहीं लेने जाऊँगा।
ਅੱਛਾ, ਬਾਰਿਸ਼ ਵਾਲੇ ਦਿਨ ਨਹੀਂ। ਠੀਕ ਹੈ, ਠੀਕ ਹੈ। ਕਿੰਨੀ ਉਮਰ ਹੋਏਗੀ ਉਹਦੀ, ਉਹ ਘੋੜੇ ਦੀ ਬਾਬਾ ਜੀ ਦੇ?
छब्बीस साल।
ਛੱਬੀ ਸਾਲ, ਕਿਆ ਬਾਤ ਹੈ। ਤੇ ਜਿਹੜਾ ਬਾਬਾ ਅਨਮੋਲ ਸਿੰਘ ਜੀ ਦਾ ਘੋੜਾ ਆ, ਉਹ ਛੱਬੀ ਸਾਲ ਉਹਦੀ ਉਮਰ ਆ ਤੇ ਹਰ ਰੋਜ਼ ਤਖਤ ਸਾਹਿਬ ਦੇ ਬਾਹਰ ਉਹਨਾਂ ਨੂੰ ਤਿਆਰ ਸ਼ਿਆਰ ਕਰਕੇ ਦਰਸ਼ਨ ਕਰਾਉਣ ਜਾਂਦੇ ਆ। ਤੇ ਇੱਧਰ ਵੀ ਤੁਹਾਨੂੰ ਵਿਖਾਉਂਦੇ ਆ, ਇਹ ਨਗਾਰੇ ਵਾਲਾ ਘੋੜਾ ਵਾ, ਜਦੋਂ ਨਗਰ ਕੀਰਤਨ ਹੁੰਦੇ ਆ। ਇਹ ਆਪਣੇ ਭਾਂਜੇ ਆ ਦੋਵੇਂ। ਹਾਂ, ਖਿੱਚ ਲਈ।
के बंद करो।
ਠੀਕ ਬਹਿਣਾ ਉੱਪਰ, ਬਹਿ ਜਾਓ ਫਿਰ।
हाँ, वो तो वो बंद करो।
ਦਮਨ ਭਾਈ ਨੂੰ ਉੱਪਰ
वो करो।
ਬਣਾ ਦੋ, ਬਾਬਾ ਜੀ ਬਣਾ ਦਿੰਦੇ ਆ। ਨਹੀਂ, ਉਹ ਬਾਲ ਕੇ ਬਾਬਾ ਜੀ ਬਹਿ ਜਾ। ਚੱਲ ਵੀ ਸ਼ਾਬਾਸ਼, ਇੱਧਰ ਦੇਖ। ਹਾਂ, ਚਲੋ, ਫੜ ਲਾ ਹੱਥ ਰੱਖ ਅੱਗੇ। ਹਾਂ, ਹੂੰ, ਚਲੋ। ਸੋ ਇਹ ਨਗਾਰੇ ਵਾਲਾ ਘੋੜਾ ਵਾ, ਜਦੋਂ ਕੋਈ ਅਹ, ਨ- ਨਗਰ ਕੀਰਤਨ ਹੁੰਦਾ, ਪ੍ਰੋਗਰਾਮ ਹੁੰਦਾ ਤੇ ਇਹਨੂੰ ਨਗਾਰਿਆਂ ਤੇ ਖੜਦੇ ਆ, ਇਹਦੇ ਤੇ ਨਗਾਰੇ ਰੱਖ ਕੇ ਵਜਾਏ ਜਾਂਦੇ।
ਇੱਥੇ ਬਹਿ।
ਇਹ ਵੀ ਨਗਾਰੇ ਵਾਲਾ ਘੋੜਾ ਆ। ਇੱਕ ਦਾ ਨਾਂ ਰਾਜੂ, ਇੱਕ ਦਾ ਨਾਂ ਸਾਵਾ। ਫਿਰ ਇਹ ਵੀ ਇੱਕ ਨਗਾਰੇ ਵਾਲਾ ਮਾਧਵ, ਮਾਧਵ। ਇਹਦੇ ਉਹਨਾਂ ਨੂੰ ਸਮਝਦੇ ਸੁਣਦੇ ਹੋਣਗੇ ਯਾਰ, ਜਿਹੜੇ ਇਹਨਾਂ ਦੀ ਸੇਵਾ ਕਰਦੇ ਰੋਜ਼। ਬਾਕੀ ਇੱਥੇ ਬਾਬਾ ਅਨਮੋਲ ਸਿੰਘ ਉਹਨਾਂ ਦੇ ਤੁਹਾਨੂੰ ਦੁਬਾਰਾ ਦਰਸ਼ਨ ਕਰਾਉਣੇ, ਕਿਉਂਕਿ ਉਹਨਾਂ ਦੀ ਨਾ ਪਿੱਠ ਆ ਗਈ ਸੀ ਪਹਿਲਾਂ।
ਜੀ। ਬਾਬਾ ਜੀ, Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ ਜੀ।
Waheguru.
ਤੇ ਸਿਰ ਝੁਕਾ ਲਿਆ ਉਹਨਾਂ ਨੇ, ਕਿਆ ਬਾਤ ਹੈ।
ਉਹ ਕਾਲ। ਤੇ ਉਹ ਪਿੱਛੇ ਬਾਬਾ ਅਨਮੋਲ ਸਿੰਘ ਹੋਣੀ, ਉਹ ਪਿੱਛੇ ਵਾਲੇ, ਪਿੱਛੇ ਵਾਲੇ, ਹਾਂ, ਉਹ ਜਿਹੜੇ ਤਿਆਰ ਕਰਕੇ ਲੈ ਕੇ ਨੀ ਜਾਂਦੇ, ਉਹ ਪਿੱਛੇ ਬਾਬਾ ਅਨਮੋਲ ਅਨਮੋਲ ਸਿੰਘ ਹੋਣੀ। ਤੇ ਇਹ ਇਹ ਵੀ ਪੰਜਾਂ ਪਿਆਰਿਆਂ ਵਾਲਾ ਘੋੜਾ ਵਾ, ਦਿਲਬਾਗ ਸਿਉਂ।
ਤੁਹਾਨੂੰ ਪਤਾ ਜਿਹੜੇ ਦਲ ਪੰਥਾਂ 'ਚ ਰਹਿੰਦੇ ਨਾ ਸਿੰਘ, ਜਿਹੜੇ ਦਲ ਪੰਥਾਂ 'ਚ ਸਿੰਘ ਰਹਿੰਦੇ, ਤੁਸੀਂ ਕਹਿੰਦੇ ਨਾ ਪੱਕੇ ਕਿਵੇਂ ਹੁੰਦੇ?
ਹੂੰ
ਸਭ ਤੋਂ ਪਹਿਲੀ ਟ੍ਰੇਨਿੰਗ ਪਤਾ ਕੀ ਹੁੰਦੀ ਉਹਨਾਂ ਦੀ? ਸਭ ਤੋਂ ਵੱਡੀ ਸੇਵਾ ਘੋੜੇ ਦੀ ਲਿੱਦ ਚੁਕਾਉਂਦੇ, ਸਭ ਤੋਂ ਵੱਡੀ ਸੇਵਾ ਹੁੰਦੀ ਏ।
ਘੋੜਿਆਂ ਦੀ ਲਿੱਦ ਚੁੱਕਦੇ ਹੋ। ਹਾਂ, ਤੁਸੀਂ ਕਿਤੇ ਵੀ ਘੋੜਸਵਾਰੀ ਕਰਨ ਸਿੱਖਣੀ ਨਾ, ਜੇ ਦਲ ਪੰਥਾਂ 'ਚ ਜਾਓਗੇ, ਤੁਹਾਨੂੰ ਸਿੱਧਾ ਘੋੜੇ ਤੇ ਕਦੀ ਨਹੀਂ ਬਹਾਣਗੇ। ਛੇ ਮਹੀਨੇ, ਅੱਠ ਮਹੀਨੇ, ਸਾਲ ਉਹਨਾਂ ਦੀ ਘੋੜੇ ਦੀਆਂ ਜਿਹੜੀਆਂ ਲਿੱਦਾਂ ਨੇ, ਤੁਹਾਨੂੰ ਉਹ ਚੁੱਕਣੀਆਂ ਪੈਣੀਆਂ, ਉਹ ਸਾਫ਼ ਕਰਨੀਆਂ ਪੈਣੀਆਂ। ਘੋੜੇ ਦੇ ਤਾਂ ਲਾਗੇ ਤੁਸੀਂ ਲੱਗਣਾ ਨਹੀਂ ਨਾ, ਕਿਉਂਕਿ ਜਦੋਂ ਤੁਸੀਂ ਘੋੜਸਵਾਰੀ ਕਰਨੀ ਨਾ ਤੇ ਘੋੜਾ ਤੁਹਾਨੂੰ ਆਪ ਚੁਣਦਾ, ਤੁਸੀਂ ਘੋੜੇ ਨੂੰ ਨਹੀਂ ਚੁਣਦੇ।
ਸਹੀ ਗੱਲ ਆ। ਇੱਕ ਘੋੜਾ ਇੱਕ ਇਹੋ ਜਿਹਾ ਜਾਨਵਰ ਆ ਜਿਹੜਾ ਖੁਦ ਮਾਲਕ ਚੁਣਦਾ, ਮਾਲਕ ਨਹੀਂ ਉਹਨੂੰ ਚੁਣਦਾ।
ਹੂੰ ਬਿਲਕੁਲ। ਸੋ ਚੈੱਕ ਕਰੋ ਕੱਦ ਕਾਠ ਯਾਰ ਇਹਨਾਂ ਦੇ, ਬਹੁਤ ਘੈਂਟ ਆ।
ਉਹ ਸੱਠ ਸੱਠ ਇੰਚ ਤੋਂ ਉੱਪਰ ਹੀ ਆ ਸਾਰੇ।
ਸੋ ਮੈਂ ਆਹੀ ਮੇਨ ਮੁੱਦਾ ਸੀਗਾ ਕਹਿਣ ਦਾ। ਸੋ ਜਦੋਂ ਤੁਸੀਂ ਦੇਖਦੇ ਹੋ ਨਾ ਤਖਤ ਸਾਹਿਬ ਦੇ ਬਾਹਰ ਦਰਸ਼ਨ ਕਰਾਉਣ ਲਈ ਲੈ ਕੇ ਆਉਂਦੇ ਆ, ਏਦਾਂ ਤਿਆਰ ਕਰਦੇ ਬਾਬਾ ਅਨਮੋਲ ਸਿੰਘ ਉਹਨਾਂ ਨੂੰ, ਏਦਾਂ ਤਿਆਰ ਕਰਕੇ ਬਾਬਾ ਜੀ ਨੂੰ ਉੱਥੇ ਲੈ ਕੇ ਆਉਂਦੇ।
ਤੇ ਬਾਕੀ ਸਾਰਿਆਂ ਦੀ ਸੇਵਾ ਹੁੰਦੀ ਰੋਜ਼। ਉਹ ਵੇਖੋ, ਉਹਨਾਂ ਦੀ ਲਿੱਦ ਸਾਫ਼ ਹੁੰਦੀ ਪਈ। ਹਰ ਕਿਸੇ ਹਰ ਕਿਸੇ ਘੋੜੇ ਦੀ ਖੁਰਾਕ ਦਾ ਖਾਸ ਧਿਆਨ ਰੱਖਿਆ ਜਾਂਦਾ। ਇਹ ਪੂਰਾ ਵਲੋਗ ਆਪਾਂ ਪਾਵਾਂਗੇ, ਹੋਰ ਵੀ ਹਜੂਰ ਸਾਹਿਬ ਦੇ ਵਲੋਗ ਪੈਣਗੇ। ਬਾਕੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬੈਲ ਆਈਕਨ ਤੇ ਕਲਿੱਕ ਕਰ ਲਿਓ। ਮੋਰ ਅਪਡੇਟਸ ਜਿੰਨੀਆਂ ਵੀ ਆ ਸਾਡੇ ਚੈਨਲ ਤੇ ਤੁਹਾਨੂੰ ਮਿਲਦੀਆਂ ਰਹਿਣਗੀਆਂ। ਸੋ ਇਹਦੇ ਨਾਲ ਹੀ ਦਿਓ ਇਜਾਜ਼ਤ, ਧੰਨਵਾਦ।